ਸ਼ੰਭੂ ਬਾਰਡਰ ਤੋਂ ਆ ਤਸਵੀਰਾਂ ਦੇਖ ਤੁਸੀਂ ਵੀ ਹੈਰਾਨ ਹੋ ਜਾਓਗੇ ਕਿਸ ਤਰ੍ਹਾਂ ਕਿਸਾਨਾਂ ਨੇ ਜੁਗਾੜ ਲਾ ਲਿਆ। ਜੋ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਸੀ ਹਰਿਆਣਾ ਪੁਲਿਸ ਪ੍ਰਸ਼ਾਸਨ ਵੱਲੋਂ, ਕਿਸਾਨਾਂ ਤੇ ਜੋ ਗੋਲੇ ਵਰਾਏ ਜਾ ਰਹੇ ਸੀ, ਉਹਨਾਂ ਦਾ ਧੂੰਆਂ, ਜ਼ਹਿਰੀਲੇ ਧੂੰਏ ਤੋਂ ਬਚਾਅ ਕਰਨ ਲਈ ਕਿਸ ਤਰ੍ਹਾਂ ਕਿਸਾਨਾਂ ਨੇ ਜੁਗਾੜ ਲਾਇਆ, ਵੱਡੇ ਵੱਡੇ ਪੱਖੇ ਲਾ ਲਏ ਆ ਤੇ ਜਿਹੜਾ ਕਿਸਾਨਾਂ ਨੂੰ ਧੂੰਆਂ ਪਰੇਸ਼ਾਨ ਕਰ ਰਿਹਾ ਸੀ ਉਹ ਪੱਖਿਆਂ ਨਾਲ ਵਾਪਸ ਨੂੰ ਮੋੜ ਦਿੱਤਾ ਗਿਆ ਤੇ ਉਹ ਹਰਿਆਣਾ ਦੀ ਪੁਲਿਸ ਪ੍ਰਸ਼ਾਸਨ ਵੱਲ ਹੀ ਵਾਪਸ ਧੱਕ ਦਿੱਤਾ ਗਿਆ ਧੂੰਆਂ ਤੇ ਨਵਾਂ ਹੀ ਜੁਗਾੜ ਲਾ ਕੇ ਆਪਣਾ ਬਚਾਅ ਕੀਤਾ ਜਾ ਰਿਹਾ। ਤੇ ਬੋਰੀਆਂ ਵੀ ਗਿੱਲੀਆਂ ਕਰ ਕਰ ਰੱਖੀਆਂ ਹੋਈਆਂ, ਦੇਖੋ ਕਿੰਨੀਆਂ ਬੋਰੀਆਂ ਪਈਆਂ। ਕਿਸ ਤਰ੍ਹਾਂ ਕਿਸਾਨ ਬਚਾਅ ਕਰ ਰਹੇ ਆ ਹੰਝੂ ਗੈਸ ਦੇ ਗੋਲਿਆਂ ਦੇ ਜਿਹੜਾ ਜ਼ਹਿਰੀਲਾ ਧੂੰਆਂ, ਉਸ ਤੋਂ ਕਿਸ ਤਰ੍ਹਾਂ ਬਚਾਅ ਕੀਤਾ ਜਾ ਰਿਹਾ ਹੈ। ਵਿਲੱਖਣ ਦੀਆਂ ਤਸਵੀਰਾਂ ਸਾਹਮਣੇ ਆਈਆਂ ਤੇ ਭੰਗੜੇ ਵੀ ਪਾਏ ਜਾ ਰਹੇ ਆ। ਦੇਖੋ ਕਿਸ ਤਰ੍ਹਾਂ ਨੌਜਵਾਨ ਭੰਗੜੇ ਪਾ ਰਹੇ ਆ ਤੇ ਜਿਹੜਾ ਧੂੰਆਂ ਪਰੇਸ਼ਾਨ ਕਰ ਰਿਹਾ ਸੀ ਉਸ ਤੋਂ ਬਚਾਅ ਕੀਤਾ ਜਾ ਰਿਹਾ। ਕਿਸਾਨੀ ਅੰਦੋਲਨ ਲਈ ਲੜਨ ਲਈ ਵੱਖਰਾ ਹੀ ਜੋਸ਼ ਹੈ ਨੌਜਵਾਨਾਂ ਵਿੱਚ। ਆਪਣੀਆਂ ਮੰਗਾਂ ਮਨਾਉਣ ਲਈ ਦਿੱਲੀ ਨੂੰ ਕੂਚ ਕਰ ਰਹੇ ਨੇ ਤੇ ਸ਼ੰਭੂ ਬਾਰਡਰ ਤੇ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਟਾਈਮ। ਦੇਖੋ ਨੌਜਵਾਨ ਕਿਸ ਤਰ੍ਹਾਂ ਥਾਪੀਆਂ ਮਾਰ ਰਹੇ ਨੇ, ਭੰਗੜੇ ਪਾ ਰਹੇ ਨੇ। ਇਹ ਬਈ ਕਹਿ ਰਹੇ ਨੇ ਕਿ ਅਸੀਂ ਮਤਲਬ ਇਸ ਤਰ੍ਹਾਂ ਮਹਿਸੂਸ ਕਰਾ ਰਹੇ, ਸਾਨੂੰ ਇਹਨਾਂ ਗੋਲਿਆਂ ਦਾ ਬਈ ਕੋਈ ਡਰ ਨਹੀਂ ਹੈ ਤੇ ਅਸੀਂ ਅੱਗੇ ਵਧਣਾ, ਪੂਰੇ ਜੋਸ਼ ਵਿੱਚ ਦਿਖਾਈ ਦੇ ਰਹੇ ਨੌਜਵਾਨ।